ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੁਖੀ ਹਿੰਦੂਆਂ ਦੀ ਫਰਿਆਦ ਸੁਣਦੇ ਹੋਏ ਜਿਸ ਤਰ੍ਹਾਂ ਉਹਨਾਂ ਦਾ ਰੁੜ੍ਹਦਾ ਧਰਮ ਬਚਾ ਰਹੇ ਆ, ਲਾਈਨਾਂ ਬੜੀਆਂ ਕਾਬਲੇ ਗੌਰ ਇੰਜ ਬਿਆਨ ਕੀਤੀਆਂ ਜਾ ਰਹੀਆਂ।
ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜ੍ਹੀਆਂ ਸੀ ਸ਼ਮਸ਼ੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜ੍ਹੀਆਂ ਸੀ ਸ਼ਮਸ਼ੀਰ ਦੀਆਂ।
ਓ ਚੇਤਾ ਆਇਆ ਪੰਡਤਾਂ ਗੁਰੂ ਤੇਗ ਬਹਾਦਰ ਦਾ।
ਓਏ ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜ੍ਹੀਆਂ ਸੀ ਸ਼ਮਸ਼ੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜ੍ਹੀਆਂ ਸੀ ਸ਼ਮਸ਼ੀਰ ਦੀਆਂ।
ਓ ਚੇਤਾ ਆਇਆ ਪੰਡਤਾਂ ਨੂੰ ਫਿਰ ਹਿੰਦ ਦੀ ਚਾਦਰ ਦਾ, ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਓਏ ਦਿੱਲੀ ਬੈਠਾ ਔਰੰਗਜ਼ੇਬ ਸੀ ਜ਼ੁਲਮ ਕਮਾਉਣ ਲੱਗਾ, ਜੋਰਾਂ ਜਬਰੀਂ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ, ਜੋਰਾਂ ਜਬਰੀਂ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ।
ਓ ਡਾਢੇ ਜ਼ੁਲਮ ਕਮਾਉਂਦਾ ਤੇ ਪੁੱਤ ਬਣਿਆ ਨਾਦਰ ਦਾ, ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ, ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਓਏ ਨਾਵੇਂ ਗੁਰ ਦੇ ਕੋਲ ਫੇਰ ਪੰਡਤ ਚੱਲ ਆਏ ਸੀ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ੍ਹ ਸੁਣਾਏ ਸੀ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ੍ਹ ਸੁਣਾਏ ਸੀ।
ਓ ਸੀਸ ਵਾਰ ਕੇ ਸਤਿਗੁਰੂ ਨੇ ਮੂੰਹ ਤੋੜਿਆ ਜਾਬਰ ਦਾ, ਭਾਰਤ ਦੇਣ ਨਹੀਂ ਦੇ।